ਅੰਮ੍ਰਿਤਸਰ ਦੇ ਵਿੱਚ ਕਾਂਗਰਸੀ ਵਰਕਰਾਂ ਤੇ ਲੀਡਰਾਂ ਦੀ ਮੀਟਿੰਗ ਅੱਜ। ਮੀਟਿੰਗ ਕਰਨ ਪਹੁੰਚੇ ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ। ਪ੍ਰਤਾਪ ਸਿੰਘ ਬਾਜਵਾ ਵੀ ਇਸ ਮੀਟਿੰਗ ਦੇ ਵਿੱਚ ਹੋਣਗੇ ਸ਼ਾਮਿਲ। ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਅੱਜ ਅੰਮ੍ਰਿਤਸਰ ਪਹੁੰਚੇ ਨੇ। ਅੱਜ ਉਹਨਾਂ ਵੱਲੋਂ ਕਾਂਗਰਸੀ ਵਰਕਰਾਂ ਤੇ ਲੀਡਰਾਂ ਦੇ ਨਾਲ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਜਾਣੀ ਹੈ। ਇਸ ਮੌਕੇ ਦਵਿੰਦਰ ਯਾਦਵ ਦਾ ਕਾਂਗਰਸੀ ਆਗੂਆਂ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ ਤੇ ਨਾਲ ਹੀ congress ਦੇ ਇੰਚਾਰਜ ਨੇ ਕਿਹਾ ਕਿ ਮੀਟਿੰਗ ਦਾ ਏਜੰਡਾ ਕਲੀਅਰ ਹੈ। ਉਹਨਾਂ ਕਿਹਾ ਕਿ ਜਦੋਂ ਦਾ ਮੈਂ ਪੰਜਾਬ ਦਾ ਇੰਚਾਰਜ ਬਣਿਆ ਹਾਂ, ਉਦੋਂ ਤੋਂ ਮੇਰੀ ਇਹੀ ਕੋਸ਼ਿਸ਼ ਹੈ ਕਿ ਮੇਰੇ ਵਰਕਰ ਅਤੇ ਮੇਰੇ ਲੀਡਰ ਇਕੱਠੇ ਰਹਿਣ, ਅਸੀਂ ਉਹਨਾਂ ਨਾਲ ਮਿਲੀਏ ਅਤੇ ਚਰਚਾ ਕਰੀਏ। ਸੋ ਅੱਗੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ ਪੰਜਾਬ congress ਦੇ ਇੰਚਾਰਜ ਦਵਿੰਦਰ ਯਾਦਵ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
मीटिंग का एजेंडा क्लियर है। जैसा कि आपको मालूम है, मैं जब से इंचार्ज पंजाब बना हूँ तब से मेरी ये कोशिश है कि हमारे जो कार्यकर्ता हैं, हमारे लीडर्स हैं, हम उनसे मिल सकें, उनसे बात कर सकें, उनसे चर्चा कर सकें, क्या क्या समस्याएं वो देखते हैं, क्या क्या हमारे जो चैलेंजेस हैं वो हमारे सामने क्या है, और उसमें जो हमारे कार्यकर्ता हैं, चाहे वो बूथ के लेवल का है, चाहे वो हमारे मंडल के लेवल का है, उन सभी के हम सुझाव ले रहे हैं इस दौरान। तो बहुत अच्छे सुझाव मुझे पिछली जो मीटिंग छः हमने अभी तक पार्लियामेंट में की हैं, बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है।
ਉੱਥੇ ਦੂਜੇ ਪਾਸੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਹ ਜਿਹੜੀ ਮੀਟਿੰਗ ਹੈ, ਇਹ ਖਾਸ ਤੌਰ ਤੇ ਕਾਂਗਰਸੀ ਵਰਕਰਾਂ ਕੋਲੋਂ ਫੀਡਬੈਕ ਲੈਣ ਲਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਕਿਉਂਕਿ ਇਹ ਪਰਸਨਲ ਪਾਰਟੀ ਦੀ ਮੀਟਿੰਗ ਹੈ ਅਤੇ ਮੀਟਿੰਗ ਤੋਂ ਬਾਅਦ ਸਾਰੀ ਜਾਣਕਾਰੀ ਮੀਡੀਆ ਨੂੰ ਸਾਂਝੀ ਕੀਤੀ ਜਾਵੇਗੀ।
ਸਾਡੇ ਬਲੋਕਾਂ ਦੇ ਪ੍ਰਧਾਨ, ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ, ਉਹਨਾਂ ਦੀ ਅੱਜ ਮੀਟਿੰਗ ਹੈ ਔਰ ਸਾਡੇ ਪ੍ਰਭਾਰੀ ਦਵਿੰਦਰ ਯਾਦਵ ਜੀ, raja wrring ਜੀ ਉਹ ਔਰ ਸੀ ਐਲ ਪੀ ਦੇ ਲੀਡਰ partap bajwa ਜੀ, ਉਹ ਅੱਜ ਇੱਥੇ ਆ ਰਹੇ ਆ ਔਰ ਉਹਨਾਂ ਦੀ ਉਹ ਮੀਟਿੰਗ ਹੈ। ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ, ਇਹ ਪਰਸਨਲੀ ਫੀਡਬੈਕ ਲੈਣ ਵਾਸਤੇ, ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ। ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ, ਉਹ ਤੁਹਾਨੂੰ ਇਸ ਗੱਲ ਦਾ ਆਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਓ ਨਹੀਂ ਕਰਦੇ ਪਏ, ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜ਼ਰੂਰ ਮਿਲੇਗਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫੀਡੈਂਸ਼ੀਅਲ ਮੀਟਿੰਗ ਹੈਗੀ ਹੈ, ਇਸ ਲਈ ਮੈਂ ਤੁਹਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ।
ਉੱਥੇ ਦੂਜੇ ਪਾਸੇ ਇਸ ਮੀਟਿੰਗ ਦੇ ਵਿੱਚ congress ਦੇ ਬੁਲਾਰੇ ਨਰਿੰਦਰ ਸੰਧੂ ਵੀ ਸ਼ਾਮਿਲ ਹੋਣ ਲਈ ਪਹੁੰਚੇ ਨੇ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਨਰਿੰਦਰ ਸੰਧੂ ਨੇ ਕੀ ਕੁਝ ਆਖਿਆ, ਆਓ ਜਾਣਦੇ ਹਾਂ ਉਹਨਾਂ ਤੋਂ ਵੀ।
ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ 'ਚ ਹੋ ਰਹੀ ਆ। ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ, ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ congress ਦਿਹਾਤੀ ਦੇ ਵਿੱਚ, ਜਿਹਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਉਣਗੇ ਔਰ ਖੁੱਲ੍ਹ ਕੇ ਗੱਲ ਹੋਏਗੀ, ਆਪਣੇ ਦਿਲ ਦੀ ਗੱਲ। ਕਈ ਵਾਰੀ ਜਿਹੜਾ ਵਰਕਰ ਉਹ ਨਹੀਂ ਕਰ ਸਕਦਾ, ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ, ਤੁਸੀਂ ਸਾਰੇ ਸਿਆਣੇ ਜੇ, ਵੀ ਲੀਡਰਸ ਗੱਲ ਕਰ ਜਾਂਦੇ ਆ। ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ, ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ, ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ੍ਹ ਕੇ ਬੋਲ ਸਕਦਾ। ਇਸੇ ਕਰਕੇ ਜਿਹੜੀ ਮੀਡੀਆ ਉਹਨੂੰ ਅਲਾਉਡ ਨਹੀਂਗਾ, ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ। ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ, ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਹੋਇਆ।
ਸੰਧੂ ਸਾਹਿਬ, ਕੌਣ ਕੌਣ ਸ਼ਾਮਲ ਹੋ ਰਿਹਾ ਇਸ ਮੀਟਿੰਗ ਵਿੱਚ?
ਸਾਰੇ, ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਹਲਕੇ 'ਚ, ਸਾਰੇ ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ, ਐਕਸ ਐਮ ਐਲ ਐਸ ਨੇ, ਐਮ ਐਲ ਐਸ ਨੇ, ਜਿੰਨੇ ਬਲਾਕ ਪ੍ਰੈਜ਼ੀਡੈਂਟ ਨੇ, ਜਿੰਨੇ ਪ੍ਰੈਜ਼ੀਡੈਂਟ ਨੇ, ਜਿੰਨੇ ਸਾਡੇ ਵਿੰਗ ਨੇ, ਚਾਹੇ ਉਹ ਦਿਹਾਤੀ ਦੇ ਵਿੰਗ ਨੇ, ਚਾਹੇ ਉਹ ਸ਼ਹਿਰੀ ਦੇ ਵਿੰਗ ਨੇ, ਯੂਥ ਦੇ ਵਿੰਗ ਨੇ, ਲੇਡੀਜ਼ ਦੇ ਵਿੰਗ ਨੇ, ਸਾਰੇ ਦੇ ਸਾਰੇ ਆ ਰਹੇ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।